ਇਹ ਛੱਬੀ ਗਿਆਰਾਂ ਨੂੰ ਅ, ਇੱਥੇ ਬਰਨਾਲੇ ਬੱਸ ਸਟੈਂਡ ਦੇ ਕੋਲੇ ਇੱਕ ਘਟਨਾ ਵਾਪਰੀ ਸੀ, ਜਿੱਥੇ ਬੱਸ ਸਟੈਂਡ ਦੇ ਨੇੜੇ ਇੱਕ ਜਿਹੜੀ ਮਨੀ ਐਕਸਚੇਂਜਰ ਦੀ ਦੁਕਾਨ ਸੀ, ਉਹਦੇ ਉੱਤੇ ਚਾਰ ਅਣਪਛਾਤੇ ਬੰਦਿਆਂ ਨੇ ਹਮਲਾ ਕੀਤਾ ਸੀ ਅਤੇ ਕਾਫੀ ਖਤਰਨਾਕ ਹਥਿਆਰਾਂ ਦੇ ਨਾਲ ਉਹ ਦੁਕਾਨਦਾਰ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਉਹਦੇ ਤੋਂ ਇੱਕ ਮੋਬਾਈਲ ਫੋਨ ਉਹ ਸਨੈਚ ਕਰਕੇ ਲੈ ਗਏ ਸੀ। ਇਸ ਤੋਂ ਬਾਅਦ ਐਫ ਆਈ ਆਰ ਨੰਬਰ ਪੰਜ ਸੌ ਚੁਤਾਲੀ ਅੰਡਰ ਸੈਕਸ਼ਨ ਤਿੰਨ ਸੌ ਚਾਰ, ਤਿੰਨ ਸੌ ਤੇਤੀ, ਇੱਕ ਸੌ ਨੌ ਅਤੇ ਤਿੰਨ ਪੰਜ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਅਤੇ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ, ਥਾਣਾ city Barnala S H O inspector Lakhwinder Singh, ਚੌਂਕੀ ਇੰਚਾਰਜ ਬੱਸ ਸਟੈਂਡ, ਇਹਨਾਂ ਨੇ ਕਾਫੀ ਮਿਹਨਤ ਕਰਕੇ ਉਸ ਦਿਨ ਤੋਂ ਹੀ ਲਗਾਤਾਰ ਲੱਗੇ ਹੋਏ ਸੀ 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 ਟੀ ਵੀਜ਼ ਦੀ ਚੈਕਿੰਗ ਕਰਨ ਉੱਤੇ ਅਤੇ ਇਹ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਟਰੇਸ ਕੀਤਾ ਗਿਆ। ਅਤੇ ਇਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਜਿਹੜੀਆਂ ਵਾਰਦਾਤ ਹੈ ਉਹਦੇ ਵਿੱਚ ਮਨਦੀਪ ਸਿੰਘ ਉਰਫ ਬੱਬੂ, ਬਲਕਾਰ ਸਿੰਘ ਉਰਫ ਗੋਰੂ, ਜਗਸੀਰ ਸਿੰਘ ਉਰਫ ਜੱਗਾ, ਇਹ ਤਿੰਨੇ ਜਿਹੜੇ ਆ ਇਹ ਮਹਿਤੇ ਪਿੰਡ ਦੇ ਰਹਿਣ ਵਾਲੇ ਆ ਅਤੇ ਇਹਨਾਂ ਦੇ ਨਾਲ ਚੌਥਾ ਹਰਮੀਤ ਸਿੰਘ ਉਰਫ ਧਾਕੜ, ਜਿਹੜਾ ਕਿ ਬਾਜੀਗਰ ਬਸਤੀ ਤਪਾ ਦਾ ਰਹਿਣ ਵਾਲਾ। ਇਹ ਚਾਰ ਬੰਦਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਅਤੇ ਇਸ ਤੋਂ ਇਲਾਵਾ ਇੱਕ ਦੋਸ਼ੀ ਰਿੰਕਾ, ਜਿਹੜਾ ਇਹ ਵੀ ਮਹਿਤੇ ਦਾ ਰਹਿਣ ਵਾਲਾ, ਇਹਨੇ ਜਿਹੜੀ ਹੈ ਰੈਕੀ ਕੀਤੀ ਸੀ। ਇਹਨਾਂ ਦੇ ਵਿੱਚੋਂ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਕਿ ਮਨਦੀਪ ਸਿੰਘ ਬੱਬੂ ਵਾਸੀ ਮਹਿਤਾ ਅਤੇ ਹਰਦੀਪ ਸਿੰਘ ਧਾਕੜ ਵਾਸੀ ਤਪਾ। ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਮੋਬਾਈਲ ਸਨੈਚ ਕੀਤਾ ਸੀਗਾ ਉਹ ਬਰਾਮਦ ਕਰ ਲਿਆ ਗਿਆ ਅਤੇ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ। ਅੱਗੇ ਤਫਤੀਸ਼ ਜਾਰੀ ਆ। ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਸੀ ਸੀ ਟੀ ਵੀ ਫੁਟੇਜ ਆਈ ਸੀ, ਉਹਨੂੰ ਦੇਖਦੇ ਹੋਏ ਗੰਭੀਰਤਾ ਨੂੰ, ਕਿਉਂ ਬੜੇ ਖਤਰਨਾਕ ਤਰੀਕੇ ਦੇ ਨਾਲ ਜਿਹੜਾ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ, ਇਹਦੇ ਵਿੱਚ ਅਸੀਂ ਤਿੰਨ ਸੌ ਸੱਤ ਦਾ ਵਾਧਾ ਵੀ ਜਿਹੜਾ ਐਫ ਆਈ ਆਰ ਦੇ ਵਿੱਚ ਕੀਤਾ ਅਤੇ ਫਰਦਰ ਤਫਤੀਸ਼ ਜਾਰੀ ਆ। ਜਿਹੜੇ ਦੋ ਦੋਸ਼ੀ ਰਹਿੰਦੇ ਨੇ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਅਤੇ ਜਿਹੜੇ ਵਾਰਦਾਤ 'ਚ ਹਥਿਆਰ ਵਰਤੇ ਗਏ ਨੇ ਉਹਨਾਂ ਨੂੰ ਵੀ ਬਰਾਮਦ ਕੀਤਾ ਜਾਏਗਾ।
ਸਰ, ਇਹਨਾਂ ਪਹਿਲਾਂ ਵੀ
ਜੀ ਬਿਲਕੁਲ, ਜਿਹੜਾ ਮਨਦੀਪ ਸਿੰਘ ਬੱਬੂ ਆ, ਇਹਦੇ ਉੱਤੇ ਹੁਣ ਤੱਕ ਇਸ ਤੋਂ ਪਹਿਲਾਂ ਅੱਠ ਐਫ ਆਈ ਆਰ ਜਿਹੜੀਆਂ ਦਰਜ ਨੇ, ਜਿਹਦੇ ਵਿੱਚ ਜ਼ਿਆਦਾਤਰ ਚੋਰੀ ਡਕੈਤੀ ਦੀਆਂ ਵਾਰਦਾਤਾਂ ਨੇ। ਅਤੇ ਹੁਣ ਤੱਕ ਜਿਹੜੀ ਇਹ ਪੁੱਛਗਿੱਛ 'ਚ ਇਹ ਵੀ ਸਾਹਮਣੇ ਆਇਆ ਕਿ ਜਿਸ ਦਿਨ ਇਹ ਛੱਬੀ ਗਿਆਰਾਂ ਨੂੰ ਵਾਰਦਾਤ ਹੋਈ ਹੈ, ਉੱਦਣ ਇਹਨਾਂ ਨੇ ਇਸ ਤੋਂ ਬਾਅਦ ਜਾ ਕੇ ਧੌਲੇ ਵਿੱਚ ਵੀ ਇੱਕ ਸੇਮ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੇ ਇਹਨਾਂ ਨੇ ਇੱਕ ਦੁਕਾਨਦਾਰ ਤੋਂ ਮੋਬਾਈਲ ਖੋਹਣ ਦਾ ਅਟੈਂਪਟ ਕੀਤਾ ਸੀ, ਖੋਹਿਆ ਨਹੀਂ ਸੀ ਗਿਆ, ਬਟ ਉੱਥੇ ਵੀ ਇਹਨਾਂ ਨੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਸੀਗਾ ਅਤੇ ਉੱਥੇ ਵੀ ਅਸੀਂ ਡਿਟੇਲ ਲੈ ਰਹੇ ਹਾਂ ਅਤੇ ਉੱਥੇ ਵੀ ਪਰਚੇ ਦੇ ਵਿੱਚ ਇਹਨਾਂ ਨੂੰ ਨੋਮੀਨੇਟ ਕੀਤਾ। ਉਹ ਹੁਣ ਤੱਕ ਸਾਹਮਣੇ ਆਇਆ ਕਿ ਪਹਿਲਾਂ ਰੈਕੀ ਕਰਦੇ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਵਿੱਚ ਜਿਹੜਾ ਰਿੰਕਾ ਨਾਮ ਦਾ ਦੋਸ਼ੀ ਆ ਉਹ ਰੈਕੀ ਕਰਦਾ ਸੀ। ਇਹ ਦੇਖਦੇ ਸੀ ਕਿ ਕਿਹੋ ਜਿਹੀ ਦੁਕਾਨ ਹੈ ਜਿਹੜੀ ਕਿ ਉਹਨੂੰ ਨਿਸ਼ਾਨਾ ਬਣਾਇਆ ਜਾ ਸਕਦਾ, ਜਿੱਥੇ ਕੋਈ ਬੰਦੇ ਘੱਟ ਹੋਣ ਅਤੇ ਉਹਨੂੰ ਜਿਹੜਾ ਉੱਥੇ ਕਿੱਥੇ ਸਾਨੂੰ ਕੋਈ ਕੈਸ਼ ਜਾਂ ਮੋਬਾਈਲ ਮਿਲ ਸਕਦੇ ਨੇ, ਉਹਨੂੰ ਇਹ ਜ਼ਿਆਦਾਤਰ ਤੇ ਸ਼ਾਮ ਦੇ ਟਾਈਮ ਤੇ ਇਹ ਜਿਹੜਾ ਨਿਸ਼ਾਨਾ ਬਣਾਉਂਦੇ ਸੀ। ਮੇਰੇ ਕੋਲ ਹੁਣ ਤੱਕ ਰਿਕਾਰਡ ਆਇਆ ਹੈਗਾ ਇਹਨਾਂ ਦਾ ਮਨਦੀਪ ਸਿੰਘ ਬੱਬੂ ਦਾ, ਇਹਦੇ ਤੇ ਜ਼ਿਆਦਾਤਰ ਜਿਹੜੇ ਐਫ ਆਈ ਆਰ ਹੈ ਤਪੇ ਥਾਣੇ ਦੇ ਤੇ ਧਨੌਲੇ ਥਾਣੇ ਦੇ ਦਰਜ ਨੇ। ਕੁੱਲ ਸਾਡੇ ਜਿਹੜੇ ਥਾਣਾ ਸਿਟੀ ਬਰਨਾਲਾ ਦੇ S H O inspector Lakhwinder Singh ਅਤੇ ਸਾਡੇ ਜਿਹੜੇ ਸੀ ਆਈ ਏ ਸਟਾਫ ਅਤੇ ਨਾਲ ਸਾਡੇ ਬੱਸ ਸਟੈਂਡ ਚੌਂਕੀ ਇੰਚਾਰਜ ਏ ਐਸ I Balwinder Singh ਅਤੇ ਨਾਲ ਹੀ ਮੈਂ ਸਾਡੇ ਐਸ ਐਸ ਪੀ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਸਪੈਸ਼ਲ ਟੀਮ ਜਿਹੜੀ ਆ ਬਣਾਈ ਆ, ਜਿਹੜੇ ਕਿ ਵਧੀਆ ਜਿਹੜੇ ਕੁਆਲੀਫਾਈਡ ਮੁੰਡੇ ਨੇ, ਜਿਹੜੇ ਸੀ ਸੀ ਟੀ ਵੀ ਚੈੱਕ ਕਰਨ ਦੇ ਵਿੱਚ ਮਾਹਰ ਨੇ। ਜਦੋਂ ਵੀ ਕਿਤੇ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜਿਹੀ ਸਨਸਨੀਖੇਜ਼ ਜਿਹੜੀ ਇਹ ਵਾਰਦਾਤ ਹੁੰਦੀ ਆ ਤਾਂ ਉਹਨਾਂ ਨੂੰ ਤੁਰੰਤ ਅਸੀਂ ਡਿਪਲੋਏ ਕਰ ਦਿੰਦੇ ਹਾਂ ਅਤੇ ਲਗਾਤਾਰ ਉਹ ਸਾਡੀ ਟੀਮ ਲੱਗੀ ਰਹਿੰਦੀ ਹੈ ਜਦੋਂ ਤੱਕ ਉਹ ਵਾਰਦਾਤ ਟਰੇਸ ਨਹੀਂ ਹੁੰਦੀ, ਅਤੇ ਉਹਨਾਂ ਦੀ ਮਿਹਨਤ ਸਦਕਾ ਹੀ ਜਿਹੜੀ ਇਹ ਵਾਰਦਾਤ ਵੀ ਅਸੀਂ ਟਰੇਸ ਕਰ ਲਈ ਹੈ।